ਐਮਪੀ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਹੁਸਨਪੁਰ ਦੇ ਵਿੱਚ, ਜਿਹੜਾ ਕਬੂਤਰਬਾਜੀ ਦੇ ਰੋਕ ਲਾਉਣ ਤੋਂ ਬਾਅਦ ਇਕੱਠ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਨੂੰ ਪਿਛਲੇ ਦਿਨ ਹੀ ਪਤਾ ਲੱਗਿਆ ਸੀ ਕਿ ਐਵੇਂ ਵੀ ਕਬੂਤਰਬਾਜ਼ੀ ਤੇ ਰੋਕ ਲਾਈ ਗਈ ਹੈ, ਤੇ ਅਸੀਂ ਮੈਂ ਕਬੂਤਰਬਾਜ਼ ਭਰਾਵਾਂ ਨੂੰ ਨਾਲ ਲੈ ਕੇ, ਅੱਠ ਜਣਿਆਂ ਨੂੰ ਜਿਹੜੇ ਮੋਹਰੀ ਹੈ, ਉਹਨਾਂ ਨੂੰ ਨਾਲ ਲੈ ਕੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਕੋਲੇ ਗਿਆ ਸੀ। ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਿ ਉਹਨਾਂ ਨੇ ਖੜੇ ਪੈਰੀ ਨਾਲ ਦੀ ਨਾਲ ਡਾਇਰੈਕਟਰ ਨੂੰ ਬੁਲਾ ਕੇ ਜਿਹੜੇ ਆਰਡਰ ਸੀ ਉਹ ਕੈਨਸਲ ਕੀਤੇ। ਕੈਨਸਲ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਲੈਟਰ ਸਾਨੂੰ ਬਾਈ ਹੈਂਡ ਵੀ ਦਿੱਤੀ ਤੇ ਜਿਹੜੀ ਰੋਕ ਲੱਗੀ ਸੀ ਉਹ ਹਟਾਈ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਹੁਣ ਅੱਗੇ ਚਾਹੁੰਦੇ ਹਾਂ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਇਹਦਾ ਬਿੱਲ ਪੇਸ਼ ਹੋਵੇ ਕਿ ਜਿਹੜੇ ਭਰਾ ਪੰਜਾਬ ਦੀਆਂ ਰਵਾਇਤੀ ਖੇਡਾਂ, ਕਬੂਤਰਬਾਜ਼ੀ ਹੋ ਗਈ, ਆਹ ਬਲਦਾਂ ਦੀਆਂ ਦੌੜਾਂ ਹੋ ਗਈਆਂ, ਕੁੱਤਿਆਂ ਦੀਆਂ ਹੋ ਗਈਆਂ, ਘੋੜੇ ਦੀਆਂ ਹੋ ਗਈਆਂ, ਉਹਨਾਂ ਦਾ ਪੰਜਾਬ ਦੇ ਵਿੱਚ ਲੀਗਲੀ ਉਹਨਾਂ ਦਾ ਬਿੱਲ ਪੇਸ਼ ਪਾਸ ਕੀਤਾ ਜਾਵੇ ਕਿ ਉਹਨਾਂ ਤੇ ਕੋਈ ਰੋਕ ਨਾ ਲੱਗ ਸਕੇ ਆਉਣ ਵਾਲੇ ਸਮੇਂ।
ਕਿਸ ਤਰ੍ਹਾਂ ਲੱਗਦਾ ਵੀ ਪੰਜਾਬ ਸਰਕਾਰ ਨੇ ਬੰਦ ਕੀਤਾ, ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਕੀਤਾ?
ਨਹੀਂ, ਖੋਲਤਾ ਜੀ, ਖੋਲਤਾ ਬਹੁਤ।
ਜਿਹੜਾ ਬੰਦ ਕਰਨ ਦਾ ਕਾਰਨ ਦੇ ਪਿੱਛੇ ਕੀ ਲੱਗਦਾ ਤੁਹਾਨੂੰ?
ਐਵੇਂ ਹੀ ਜੀ, ਜਿਵੇਂ ਕੋਈ ਬੈਠੇ ਆ, ਇਹ ਹੁੰਦਾ ਹੈ, ਉਹ ਹੁੰਦਾ ਹੈ। ਇਹਨਾਂ ਨੂੰ ਤਾਂ ਲੋਕੀ ਪੁੱਤਾਂ ਤੋਂ ਨਾਲੋਂ ਵੱਧ ਪਾਲਦੇ ਆ ਕਦੇ।
ਇਹ ਜਿਹੜਾ ਕੈਂਸਲ ਕੀਤਾ, ਕਦੋਂ ਕੀਤਾ ਜੀ ਇਹ?
ਇਹ ਹੁਣੇ ਕੀਤਾ ਸੀ ਜੀ, ਥੋੜੇ ਦਿਨ ਹੀ ਹੋਏ ਸੀ।
ਤੇ ਉਸ ਤੋਂ ਪਹਿਲਾਂ ਇਕੱਠ ਰੱਖ ਚੁੱਕੇ ਸੀਗੇ?
ਨਹੀਂ, ਪਹਿਲੇ ਹੀ ਰੱਖ- ਉਹ ਤਾਂ ਅਸੀਂ ਭੋਗ ਤੇ ਸੀਗਾ ਬਾਈ ਕਾਕਾ ਜੀ ਦਾ ਨਵੇਂ ਕਿਲੇ, ਉੱਥੇ ਮੀਟਿੰਗ ਹੋਈ ਸੀ।
ਠੀਕ ਹੈ ਜੀ।
ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਗੁਰਮੇਹਰ ਸਿੰਘ ਗਹਿਰੀ ਪਹਿਲਵਾਨ, ਪਿੰਡ ਸ਼ੇਰੋਂ। ਇਹਨੂੰ ਜਿਹਦਾ ਤੀਹ ਸਕਿੰਟ ਦਾ ਸਮਾਂ, ਤੀਹ ਸਕਿੰਟ 'ਚ ਮੈਂ ਇਹੀ ਗੱਲ ਕਹਿਣੀ ਆ ਕਿ ਮੈਂ ਹੱਥ ਬੰਨ੍ਹ ਕੇ ਜਿਨ੍ਹਾਂ ਨੇ ਇਹ ਲੰਗਰ ਲਾਏ ਆ, ਜਿਨ੍ਹਾਂ ਨੇ ਇਹਦਾ ਮੈਨੇਜਮੈਂਟ ਕੀਤਾ ਵਾ, ਤੇ ਜੇ ਦੂਰ ਦਰਾਡੋਂ ਚੱਲ ਕੇ ਆਏ ਆ ਆਪਣਾ ਕੀਮਤੀ ਸਮਾਂ ਕੱਢ ਕੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਕੋਟਨ ਕੋਟ ਨਮਸਕਾਰ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੰਨੀ ਵੱਡੀ ਸੇਵਾ ਭਾਵਨਾ ਕੀਤੀ ਆ, ਇਹਨਾਂ ਇੱਕ ਮਿਸਾਲ ਕਾਇਮ ਕਰਤੀ ਆ ਲੋਕਾਂ।
ਤੁਸੀਂ ਜੁੜੇ ਰਹੋਗੇ ਨਾ ਇਸ ਸਪੋਰਟ ਲਈ ਜੀ ਹਮੇਸ਼ਾ?
ਬਿਲਕੁਲ ਜੀ, ਅਸੀਂ ਨਾਲ ਆ ਜੀ। ਮੈਂ ਇਹਨਾਂ ਦਾ ਕਿਸੇ ਵੀ ਕਿਸੇ ਵੀ ਚੀਜ਼ ਦੀ, ਕਿਸੇ ਵੀ ਗੱਲ ਲਈ ਮੈਂ ਇਹਨਾਂ ਦੇ ਕਿਸੇ ਕੰਮ ਆ ਸਕਾਂ, ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝੂੰਗਾ।
ਠੀਕ।
ਇਹ ਜਿਹੜੀਆਂ ਖੇਡਾਂ ਨਾ, ਇਹ ਸਾਡੇ ਖੂਨ ਦੇ ਵਿੱਚ ਜੁੜੀਆਂ ਹੋਈਆਂ। ਇਹ ਪੁਸ਼ਤੋਂ ਪੁਸ਼ਤੀ ਵਿਰਾਸਤੀ ਚੀਜ਼ਾਂ ਜਿਹੜੀਆਂ ਪੁਸ਼ਤ ਦਰ ਪੁਸ਼ਤ ਅੱਗੇ ਗਈਆਂ। ਭਾਵੇਂ ਕਬੂਤਰ ਉਡਾਉਣ ਵਾਲੇ ਸਾਡੇ ਭਰਾ ਹੋਣ, ਭਾਵੇਂ ਬਲਦ ਭਜਾਉਣ ਵਾਲੇ, ਭਾਵੇਂ ਸਾਡੇ ਕੁੱਤੇ ਭਜਾਉਣ ਵਾਲੇ ਭਰਾ ਹੋਣ, ਇਹ ਇੱਕ ਵਿਰਸਾ ਹੈ ਸਾਡਾ। ਇਹ ਵਿਰਸੇ ਦੇ ਵਿੱਚ ਅਸੀਂ ਰਹਿ ਕੇ ਅੱਜ ਆ ਤੁਸੀਂ ਦੇਖੋ, ਕੋਈ ਹੋਰਡਿੰਗ ਲੱਗੀ ਆ ਪੰਜਾਬ 'ਚ ਕਿਤੇ ਕੋਈ ਤੁਹਾਨੂੰ ਲੱਗਦਾ ਦਿਖਦਾ? ਤੇ ਇਕੱਠ ਦੇਖੋ, ਐਡਾ ਇਕੱਠ ਕੋਈ ਵੱਡੀ ਪਾਰਟੀ ਜੇ ਕਰਨਾ ਹੋਵੇ ਤਾਂ ਪੰਦਰਾਂ ਦਿਨ ਵੀਹ ਦਿਨ ਲੱਗ ਜਾਂਦੇ ਆ, ਤੇ ਆਪ ਮੁਹਾਰੀ ਹੋ ਕੇ ਦੁਨੀਆ ਪਹੁੰਚੀ ਹੈ। ਜਦੋਂ ਦੁਨੀਆ ਆਪ ਮੁਹਾਰੀ ਹੋ ਕੇ ਪਹੁੰਚੇ ਤਾਂ ਮੈਂ ਸੋਚਦਾ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਇਹ ਵਿਰਾਸਤ ਨੂੰ ਇਹ ਇਹਨੂੰ ਦੂਰ ਨਾ ਕਰੋ, ਇਸ ਵਿਰਸੇ ਨਾਲ ਸਭ ਜੁੜੇ ਹੋਏ ਆ।
ਇਹ ਜਿਹੜੇ ਭਾਵੇਂ ਕਬੂਤਰ ਆ, ਭਾਵੇਂ ਬਲਦ ਹੈ, ਲੋਕ ਆਪਦੇ ਪੁੱਤਾਂ ਵਾਂਗ, ਆਪਦੇ ਪਰਿਵਾਰ ਦੇ ਜੀਆਂ ਵਾਂਗ ਪਾਲਦੇ ਆ। ਕਿਸੇ ਨੂੰ ਤੰਗ ਨਹੀਂ ਕਰਦੇ, ਕਿਸੇ ਦਾ ਕੋਈ ਜਗ੍ਹਾ ਨਹੀਂ ਲੈਂਦੇ, ਕਿਸੇ ਸਰਕਾਰ ਦਾ ਕੋਈ ਖਰਚਾ ਨਹੀਂ ਕਰਾਉਂਦੇ। ਤੇ ਯਾਰ ਫਿਰ ਇਹ ਕਰਾਉਣ 'ਚ ਜਾਂ ਇਹਨਾਂ ਨੂੰ ਰੋਕਣ 'ਚ ਕਿਉਂ ਬਈ, ਕਿਉਂ ਸਿਆਸਤ ਕਰ ਰਹੇ ਹੋ? ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਇਹ ਖੇਡਾਂ ਆ ਤੁਸੀਂ ਰੰਗ ਦੇਖ ਲਓ, ਇੱਕ ਦਿਨ ਦੇ ਵਿੱਚ ਹੀ ਕਿਵੇਂ ਦੁਨੀਆ ਇਕੱਠੀ ਹੋਈ ਫਿਰਦੀ ਹੈ। ਇਹ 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 ਸਾਡਾ ਉਮਰਾਂ ਦੇਖੋ, ਕਿਹੜੀਆਂ ਉਮਰਾਂ, ਜਵਾਨ ਮੁੰਡੇ ਇੱਥੇ ਤੁਰੇ ਫਿਰਦੇ ਆ। ਇਹਦਾ ਮਤਲਬ ਇਹ ਜਿਹੜੇ ਸਾਰੇ ਮੁੰਡੇ ਆ, ਇਹਨਾਂ ਦੀ ਰੁਚੀ ਦੇਖੋ, ਆਪਦੇ ਆਪ ਨੂੰ ਕਿਸੇ ਤਰੀਕੇ ਨਾਲ ਬਿਜ਼ੀ ਰੱਖਣ ਲਈ ਇਹ ਆਪਦੇ ਜਿਹੜੀ ਪੁਸ਼ਤ ਦਰ ਪੁਸ਼ਤ ਜਿਹੜੀ ਸਾਡੀ ਵਿਰਾਸਤੀ ਖੇਡ ਹੈ, ਉਸ ਨਾਲ ਜੁੜੇ ਹੋਏ ਆ। ਇਹਨਾਂ ਨੂੰ ਤੋੜੋ ਨਾ, ਇਹਨਾਂ ਨੂੰ ਜੋੜ ਕੇ ਰੱਖੋ।
ਤੇ ਅਹ, ਕੀ ਮਜਬੂਰੀ ਹੋਊ ਜਿੱਦਾਂ ਦਾ ਇਦਾਂ ਦਾ ਫਰਮਾਨ ਜਾਰੀ ਕਰਤਾ ਸਰਕਾਰ?
ਸਭ ਜੇ ਇਹੀ ਸਮਝ ਆ ਜਾਂਦੀ ਤਾਂ ਫਿਰ ਮੈਂ ਕੀ ਤੁਹਾਨੂੰ ਦੱਸਣਾ ਸੀਗਾ। ਪਿਛਲੀ ਸਰਕਾਰ ਦੇ ਵਿੱਚ ਭਾਵੇਂ ਕੋਵਿਡ ਕਰੋਨਾ ਵੀ ਆਇਆ, ਉਸ ਦੇ ਦੌਰਾਨ ਵੀ ਸਰਕਾਰ ਨੇ ਜਿਹੜੇ ਕੋਵਿਡ ਦੇ ਹੁੰਦੇ ਨਿਯਮ, ਉਹਨਾਂ ਨੂੰ ਵਿੱਚ ਰੱਖ ਕੇ ਇਹ ਚੀਜ਼ਾਂ ਜਾਰੀ ਰੱਖੀਆਂ ਸੀ। ਇਹ ਚੀਜ਼ਾਂ ਵੈਸੇ ਵੀ ਖੁੱਲੇ ਥਾਵਾਂ ਤੇ ਹੁੰਦੀਆਂ, ਪੰਜ ਪੰਜ ਛੇ ਛੇ ਘੰਟੇ ਸਾਰੀ ਦੁਨੀਆ ਉਹਦੇ ਨਾਲ ਜੁੜੀ ਰਹਿੰਦੀ ਹੈ। ਕੋਈ ਟੀਵੀ, ਕੋਈ ਬਿਜਲੀ ਦਾ ਖਰਚਾ ਨਹੀਂ ਕਰਦੇ, ਕਿਸੇ ਚੀਜ਼ ਦਾ ਖਰਚਾ ਹੀ ਹੈ ਨਹੀਂ ਯਾਰ। ਇਹ ਜਿਹੜਾ ਖਰਚਾ ਹੈਗਾ ਉਹ ਆਪਦੀ ਜੇਬਾਂ ਚੋਂ ਕੱਢ ਕੱਢ ਲਾਉਂਦੇ ਆ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ,
ਜੇ ਆਪਾਂ ਇਕੱਠ ਦੀ ਗੱਲ ਕਰੀਏ ਜੀ, ਇੰਨਾ ਇਕੱਠ ਕਰਨ ਲਈ ਰਾਜਨੀਤਿਕ ਪਾਰਟੀਆਂ ਨੂੰ ਪੈਸੇ ਦੇਣੇ ਪੈਂਦੇ ਆ।
ਸਭ ਕਿਸਾਨੀ ਮੋਰਚੇ ਤੋਂ ਬਾਅਦ ਮੈਂ ਜੇ ਕੋਈ ਇਕੱਠ ਦੇਖਿਆ, ਜਿਹੜਾ ਇਕੱਠ ਬੋਲਦਾ ਹੋਵੇ, ਜਿਹੜਾ ਇਕੱਠ ਚੀਕਾਂ ਮਾਰਦਾ ਹੋਵੇ, ਜਿਹੜਾ ਇਕੱਠ ਆਪ ਮੁਹਾਰਾ ਹੋ ਕੇ ਆਇਆ ਹੋਵੇ, ਉਹ ਆਹ ਇਕੱਠ। ਇਸ ਤੋਂ ਉੱਤੇ ਕਿਸੇ ਵੀ ਸਰਕਾਰ ਲਈ ਇਹ ਇਸ ਤੋਂ ਉੱਤੇ ਹੁਣ ਮੈਂ ਸਮਝਦਾ ਕਿ ਕੋਈ ਵੱਡੀ ਗੱਲ ਨਹੀਂ। ਇਹਨਾਂ ਚੀਜ਼ਾਂ 'ਚ ਸਿਆਸਤ ਨਾ ਕਰੋ, ਇਹਨਾਂ ਚੀਜ਼ਾਂ ਨੂੰ ਜਾਰੀ ਰੱਖੋ।
ਹਾਂਜੀ ਪ੍ਰਧਾਨ ਜੀ, ਜੋ ਅੱਜ ਇਕੱਠ ਰੱਖਿਆ ਹੋਇਆ, ਇਹਦਾ ਮੁੱਖ ਕਾਰਨ ਕੀ ਹੈ, ਦੱਸੋਗੇ?
ਦੇਖੋ, ਮੁੱਖ ਕਾਰਨ ਤਾਂ ਇਹ ਹੈਗਾ ਕਿ ਅੱਜ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਆ। ਅਸੀਂ ਪੰਜਾਬ ਸਰਕਾਰ ਨੂੰ ਤੇ ਹੋਰ ਆਗੂ ਸਾਹਿਬਾਨ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਇਹ ਕਹਿ ਲਈਏ ਵੀ ਸਾਡੇ ਵਿਰਾਸਤੀ ਖੇਡਾਂ ਨੇ, ਕਬੂਤਰਬਾਜ਼ੀ, ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ ਤੇ ਹੋਰ ਅਲੱਗ-ਅਲੱਗ ਹੋਰ ਵਿਰਾਸਤੀ ਖੇਡਾਂ ਨੇ, ਇਹਨਾਂ ਤੇ ਜਦੋਂ ਇਹਨਾਂ ਦਾ ਖੇਡਾਂ ਕਰਨ ਦਾ ਰੁੱਤ ਹੁੰਦੀ ਆ, ਕੁਝ ਮਹੀਨੇ ਹੁੰਦੇ ਆ, ਦੋ ਮਹੀਨੇ ਸਾਲ ਦੇ, ਉਦੋਂ ਇੱਕ ਪੇਟਾ ਸੰਸਥਾ ਚੱਕ ਕੇ ਲੈਟਰਾਂ ਪਾ ਦਿੰਦੀ ਆ। ਉਧਰੋਂ ਸਾਡੀ ਤਿਆਰੀ ਕੀਤੀ ਹੁੰਦੀ ਖੇਡਾਂ ਦੀ, ਕਬੂਤਰਬਾਜ਼ੀ ਦੇ ਮੁਕਾਬਲਿਆਂ ਦੀ ਹੋਰ, ਉਧਰੋਂ ਪੁਲਿਸ ਰੇਡਾਂ ਮਾਰਨ ਲੱਗ ਜਾਂਦੀ ਹੈ, ਖੇਡਾਂ ਖਰਾਬ ਕਰਨ ਲੱਗ ਜਾਂਦੀ ਹੈ। ਅਸੀਂ ਅੱਜ ਇੱਕ ਪਲੇਟਫਾਰਮ ਤੇ ਹੋ ਕੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੀ ਜਿਹੜੇ ਵਿਰਾਸਤੀ ਖੇਡਾਂ ਨੇ ਉਹਨਾਂ ਨੂੰ ਖੱਜਲ ਖੁਆਰ ਨਾ ਕੀਤਾ ਜਾਵੇ ਤੇ ਇਹਨਾਂ ਖੇਡਾਂ ਦੇ ਪ੍ਰਤੀ ਵਿਧਾਨ ਸਭਾ ਦੇ ਰਾਹੀਂ ਇੱਕ ਐਕਟ ਬਣਾਇਆ ਜਾਵੇ ਕਿ ਇਹ ਖੇਡਾਂ ਨੇ ਸਾਡੀਆਂ ਮਾਣ ਮੱਤੇ ਇਤਿਹਾਸ ਦੇ ਵਿੱਚੋਂ ਤੇ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਵਿੱਚੋਂ ਸਾਡੇ ਬਜ਼ੁਰਗਾਂ ਦੀ ਦੇਣ ਆ ਸਾਡੀਆਂ ਖੇਡਾਂ ਇਹ। ਇਹਨਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਜਾਨਵਰ ਦਾ ਤਸ਼ੱਦਦ ਨਹੀਂ ਕੀਤਾ ਜਾਂਦਾ।
ਇਹ ਇੱਕ ਆਵਾਜ਼ ਸੀ ਇੱਕ ਪਲੇਟਫਾਰਮ ਤੇ ਘੋੜਿਆਂ ਵਾਲੇ, ਬਲਦਾਂ ਵਾਲੇ, ਕਬੂਤਰਾਂ ਵਾਲੇ, ਅਲੱਗ-ਅਲੱਗ ਸਾਡੇ ਜਿਹੜੇ ਖਿਡਾਰੀ ਵੀਰ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਸੂਬਾ ਪੱਧਰੀ ਵਿਰਾਸਤੀ ਖੇਡਾਂ ਨੂੰ ਬਚਾਉਣ ਲਈ ਕਮੇਟੀ ਦਾ ਗਠਨ ਕਰਨ ਦਾ ਅੱਜ ਐਲਾਨ ਕੀਤਾ। ਅੱਜ ਅਸੀਂ ਕਮੇਟੀ ਨੂੰ ਗਠਨ ਕਰਨ ਵਾਲੀ ਕਮੇਟੀ ਦਾ ਐਲਾਨ ਕੀਤਾ। ਪੰਦਰਾਂ ਮਿੰਟ ਦੀ ਇਹ ਗਠਨ ਕਰਨ ਵਾਲੀ ਕਮੇਟੀ ਆ। ਆਉਂਦੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੀ ਇਹਨਾਂ ਵਿਰਾਸਤੀ ਖੇਡਾਂ ਨੂੰ ਬਚਾਉਣ ਦੇ ਲਈ ਇੱਕ ਕਮੇਟੀ ਨਵੇਂ ਰੂਪ ਤੇ ਸੰਗਠਨ ਦੇ ਰੂਪ ਵਿੱਚ ਉੱਭਰੂਗੀ। ਉਹਦੇ ਕਰਕੇ ਅਸੀਂ ਇੱਕ ਵੱਡਾ ਇਕੱਠ ਤੇ ਲੋਕਾਂ ਕੋਲੋਂ ਅਸੀਂ ਇਹ ਰਾਏ ਲਈ ਆ, ਉਹਨਾਂ ਦਾ ਸਹਿਮਤੀ ਹਾਸਲ ਕੀਤੀ ਆ ਕੀ ਵੀ ਇਸ ਲਈ ਤੁਸੀਂ ਸਹਿਮਤ ਹੋ, ਤਾਂ ਪੂਰੇ ਪੰਜਾਬ ਦੇ ਖਿਡਾਰੀਆਂ ਨੇ ਲਈ ਸਹਿਮਤੀ ਬਣਾਈ।
ਜਿਹੜੀ ਪੇਟਾ ਸੰਸਥਾ ਦੀ ਤੁਸੀਂ ਗੱਲ ਕੀਤੀ ਹੈ, ਉਹ ਕਿੱਥੋਂ ਦੀ ਸੰਸਥਾ ਹੈਗੀ ਹੈ?
ਇਹ ਦੇਖੋ ਪੂਰੇ ਦੁਨੀਆ ਦੇ ਵਿੱਚ ਹੀ ਆ ਇਹ, ਇਹਦਾ ਤਾਂ ਕੰਮ ਹੀ ਇਹ ਆ, ਬਹੁਤ ਮੁਲਕਾਂ ਦਾ ਬੈਨ ਕਰਤੀ, ਜੰਮੀ ਤਾਂ ਇਹ ਬਾਹਰੋਂ ਹੀ ਆ।
ਪ੍ਰਾਈਵੇਟ।
ਦੇਖੋ ਹੈਗੀ ਤਾਂ ਪ੍ਰਾਈਵੇਟ ਆ, ਪਰ ਜੰਮੀ ਦਾ ਗਠਨ ਇਹਦਾ ਬਾਹਰੋਂ ਹੋਇਆ, ਦਖਲਅੰਦਾਜ਼ੀ ਸਾਹਿਬ ਨਾਲ ਪੰਜਾਬ 'ਚ ਕਰਦੀ ਆ ਇਹ। ਕੀ ਆ ਇਹਨਾਂ ਦਾ? ਕੁਝ ਵੀ ਹੈ ਨਹੀਂਗਾ।
ਬਾਈ, ਜਿਹੜਾ ਅੱਜ ਦਾ ਪ੍ਰੋਗਰਾਮ ਤੁਸੀਂ ਕਿੱਦਾਂ ਦਿਮਾਗ 'ਚ ਆ ਵੀ ਅਰੇਂਜ ਕਰਨ ਦੇ ਬਾਰੇ?
ਦੇਖੋ ਸਾਡੇ ਹਸਨਪੁਰ ਬਾਰੀ ਰੱਖੀ ਗਈ ਸੀ ਕਬੂਤਰਾਂ ਦੀ ਬਾਜੀ। ਹੋਇਆ ਕਿ ਜਿਹੜੇ ਮਤਲਬ ਹਮੇਸ਼ਾ ਹਰ ਸਾਲ ਮੈਂ ਆਪ ਬਾਜੀ ਕਰਾਉਣਾ, ਭਾਵੇਂ ਮੇਰੇ ਜਾਨਵਰ ਨਹੀਂ ਰੱਖੇ ਹੈਗੇ, ਕਬੂਤਰਬਾਜੀ ਨਾਲ ਮੇਰਾ ਕੋਈ ਦੂਰ ਦੂਰ ਦਾ ਵਾਸਤਾ ਨਹੀਂ। ਉਹਨਾਂ ਨੇ ਬਾਜੀ ਦਾ ਐਲਾਨ ਕਰਤਾ ਇੱਕੀ ਤਰੀਕ ਦਾ, ਭਾਵੇਂ ਕਿ ਮੌਸਮ ਖਰਾਬ ਕਰਕੇ ਦੋ ਦਿਨ ਪਹਿਲਾਂ ਬਾਜੀ ਕੈਂਸਲ ਹੋ ਗਈ, ਪਰ ਕੀ ਹੋਇਆ ਕਿ ਦਾਖੇ ਥਾਣੇ 'ਚ ਪੁਲਿਸ ਉਹਨੂੰ ਚੱਕਣ ਚਲੀ ਗਈ। ਦੇਖੋ ਹੋਰ ਜੇ ਕੋਈ ਗੁਨਾਹ ਤੇ ਆਪਾਂ ਦਰਖਾਸਤ ਆ ਜਾਂਦੀ ਉਹਦੇ ਲਈ ਨਹੀਂ ਪੁਲਿਸ ਜਲਦੀ ਜਾਂਦੀ, ਕਬੂਤਰਬਾਜੀ ਵਾਲਿਆਂ ਨੇ ਪਤਾ ਨਹੀਂ ਕੀ ਬਾਜੀ ਦਾ ਐਲਾਨ ਕਰਕੇ ਜੁਰਮ ਕਰ ਲਿਆ, ਪੁਲਿਸ ਉਹਨੂੰ ਚੱਕਣ ਚਲੀ ਗਈ। ਉੱਥੋਂ ਜਦੋਂ ਉਹਨੇ ਮੈਨੂੰ ਫੋਨ ਕੀਤਾ, ਮੈਂ ਪ੍ਰਧਾਨ ਜੀ ਵੀ ਘਰ ਪੁਲਿਸ ਆਈ ਹੈ, ਬੱਚੇ ਡਰ ਗਏ, ਘਰ ਦੇ ਡਰ ਗਏ। ਮੈਂ ਕਾਹਦੇ ਲਈ? ਕਹਿੰਦੇ ਵੀ ਤੁਸੀਂ ਕਬੂਤਰਬਾਜੀ ਕਰਾਉਣ ਦਾ ਐਲਾਨ ਕੀਤਾ। ਉਦੋਂ ਮੇਰੇ ਮਨ ਨੂੰ ਸੱਟ ਲੱਗੀ। ਮੈਂ ਤਾਂ ਵੈਸੇ ਇੱਕ ਸਵਾਲ, ਮੈਨੂੰ ਨਹੀਂ ਪਤਾ ਸੀ ਕਿ ਕਬੂਤਰਬਾਜੀ ਵਾਲੇ ਵੀਰਾਂ ਦਾ ਇੰਨਾ ਇੱਕ ਹੈ, ਇੰਨਾ ਨਾ ਜਜ਼ਬਾ। ਉਦੋਂ ਮੈਂ ਇੱਕ ਵੀਡੀਓ ਪਾਈ ਤੇ ਕਿਹਾ ਪ੍ਰਸ਼ਾਸਨ ਨੂੰ ਕਿ ਯਾਰ ਵੀ ਬਾਜੀ ਤਾਂ ਮੈਂ ਰੱਖਦਾ, ਕੋਆਰਡੀਨੇਟਰ ਮੈਂ ਆ, ਵੀ ਜੇ ਤੁਸੀਂ ਕਾਰਵਾਈ ਕਰਨੀ ਹੈ, ਪਹਿਲੀ ਗੱਲ ਤਾਂ ਕਾਰਵਾਈ ਹੈ ਕਾਹਦੀ ਆ, ਤੁਸੀਂ ਦੱਸੋ ਤਾਂ ਸਹੀ ਵੀ ਕਾਨੂੰਨ ਕਬੂਤਰ ਉੱਡਣ ਲਈ ਕੁਦਰਤ ਨੇ ਬਣਾਇਆ, ਉੱਥੇ ਕਾਨੂੰਨ ਦੀ ਕੀ ਉਲੰਘਣਾ ਹੁੰਦੀ ਹੈ, ਦਲੀਲ ਨਾਲ ਗੱਲ ਕਰ ਲਓ। ਜੇ ਤਾਂ
ਪ੍ਰਧਾਨ ਜੀ, ਅੱਜ ਦੀ ਇਕੱਠ ਦੀ ਗੱਲ ਕਰੀਏ ਤਾਂ ਇਹ ਜਿਹੜੀਆਂ ਖੇਡਾਂ, ਵਿਰਾਸਤੀ ਖੇਡਾਂ ਨੂੰ ਉੱਪਰ ਲਿਜਾਣ ਦੇ ਲਈ ਹੁਣ ਕੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਪਹਿਲਾਂ ਤਾਂ ਵਿਰਾਸਤੀ ਖੇਡਾਂ ਨੂੰ ਉੱਪਰ ਲਿਜਾਣ ਦੇ ਲਈ ਕਮੇਟੀ ਦਾ ਹੀ ਗਠਨ ਕਰਨਾ ਮੁੱਢਲਾ ਕੰਮ। ਉਹ ਕਮੇਟੀ ਫਿਰ ਬੈਠ ਕੇ ਅਲੱਗ-ਅਲੱਗ ਜ਼ਿਲ੍ਹਾ ਕਮੇਟੀਆਂ ਬਣਨਗੀਆਂ, ਬਲਾਕਾਂ ਦੀਆਂ ਕਮੇਟੀਆਂ ਬਣਨ ਤੇ ਪਿੰਡਾਂ ਦੀਆਂ ਕਮੇਟੀਆਂ ਬਣਨਗੀਆਂ, ਜਿਹੜਾ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਜਿਵੇਂ ਸਾਡੇ ਪ੍ਰਧਾਨ ਜੀ ਆ, ਇਹਨਾਂ ਦੀ ਬਹੁਤ ਵੱਡੀ ਦੇਣ ਆ, ਦਿਨ ਰਾਤ ਇੱਕ ਕਰਕੇ ਸਾਡੇ ਬਾਈ ਜੀ ਸਾਰੇ ਖੜੇ, ਟੀਮ ਹੈ ਪੂਰੀ, ਦਿਨ ਰਾਤ ਇੱਕ ਕਰਕੇ ਅੱਜ ਕਮੇਟੀ ਬਣਾਉਣ ਦੇ ਰਾਹ ਵੱਲ ਚੱਲ ਪਏ। ਅਲੱਗ-ਅਲੱਗ ਜਿਹੜੇ ਖਿਲਰੇ ਹੋਏ ਸੀ ਉਹਨਾਂ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਹੁਣ ਉਹ ਜਿਹੜੀ ਕਮੇਟੀ ਬਣੂਗੀ ਉਹ ਬਣਨ ਤੋਂ ਬਾਅਦ ਤੈਅ ਕਰੂ ਕਿ ਕਿਵੇਂ ਇਹਨਾਂ ਵਿਰਾਸਤੀ ਖੇਡਾਂ ਨੂੰ ਅੱਗੇ ਲੈ ਕੇ ਜਾਣਾ।
ਜਿੰਨੇ ਕੋਰਟ 'ਚ ਕੇਸ ਲਗਾਇਆ ਸੀ ਉੱਤੇ ਮਾਨਹਾਨੀ ਦਾ ਦਰਜ ਕੀਤਾ ਜਾਵੇ ਤੁਹਾਡੇ ਵੱਲੋਂ ਹੋ ਰਹੀ।
ਦੇਖੋ ਇਹ ਆਉਣ ਵਾਲੀ ਜਿਹੜੀ ਕਮੇਟੀ ਬਣੂ, ਕਮੇਟੀ ਹੀ ਤੈਅ ਕਰੂਗੀ ਕਿਵੇਂ ਇਹਨਾਂ ਮੁੱਦਿਆਂ ਦੇ ਨਾਲ ਨਿਪਟਣਾ।
ਇੱਧਰ ਕਈ ਪ੍ਰਾਈਵੇਟ ਕੰਪਨੀਆਂ ਨੇ ਚੱਕ ਕੇ ਹੋਰ ਕਰ ਦੇਣਗੀਆਂ ਕੇਸ ਤੇ ਤੁਹਾਡੇ ਵੱਲੋਂ ਕੋਈ ਐਲਾਨ ਕੀਤਾ ਜਾਊਗਾ ਇਸ ਬਾਰੇ?
ਦੇਖੋ ਜਦੋਂ ਅਸੀਂ ਮੰਗ ਪੰਜਾਬ ਸਰਕਾਰ ਕੋਲੋਂ ਕਰ ਲਈ ਕਿ ਇਹਨਾਂ ਨੂੰ ਵਿਰਾਸਤੀ ਖੇਡਾਂ ਦਾ ਦਰਜਾ ਦਿੱਤਾ ਜਾਵੇ ਐਕਟ ਬਣਾ ਕੇ, ਫਿਰ ਉਹਨਾਂ ਦੀਆਂ ਰਿਟਾਂ ਦਾ ਕੀ ਆਧਾਰ ਰਹਿਣਾ ਵਾ?
ਪ੍ਰਧਾਨ ਜੀ, ਪ੍ਰਧਾਨ ਜੀ, ਆਪਣਾ ਨਾਮ ਦੱਸ ਦਿਓ ਪੂਰਾ।
ਜਗਰੂਪ ਸਿੰਘ ਹਸਨਵਰ, ਭਾਰਤੀ ਕਿਸਾਨ ਦੇ ਘੱਟ ਪਾਉਂਦਾ।
ਇਸ ਜਿਹੜੀ ਅੱਜ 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 ਰੱਖਿਆ, ਇਹਦੇ ਕੀ ਹੋ ਤੁਹਾਡੇ ਕੋਲ?
ਮੇਰੇ ਕੋਲ ਤਾਂ ਕੋਈ ਅਹੁਦਾ ਨਹੀਂ, ਮੈਂ ਤਾਂ ਇਹਨਾਂ ਭਰਾਵਾਂ ਦਾ ਸਾਥ ਦੇਣ ਦੇ ਲਈ ਇਹ ਆਵਾਜ਼ ਚੱਕੀ ਸਾਂਝੀ ਸਾਰੇ ਬਾਈ ਹੁਣੀਆਂ ਨੇ।
ਟੀਮ
ਮੇਰੇ ਤਾਂ ਮਨ ਨੂੰ ਦਰਦ ਹੀ ਸਾਡੀ ਵਿਰਾਸਤੀ ਖੇਡਾਂ ਤੇ ਇੰਨੀ ਸਖਤਾਈ ਕਿਉਂ ਆ?
ਪ੍ਰਧਾਨ ਜੀ, ਅੱਜ ਓਕੇ, ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਬਾਈ ਹਰਮਨ ਭੁੱਲਰ ਹੈ। ਇਹ ਸ਼ੌਂਕ ਜਗਤ ਤੇ ਮੈਨੂੰ ਚੀਨਾ ਮਾਨਸਾ ਦੇ ਨਾਂ ਨਾਲ ਜਾਣਦੇ ਸਾਰੇ ਵੀਰ।
ਜਿਹੜਾ ਪੰਜਾਬ ਸਰਕਾਰ ਵੱਲੋਂ ਰੋਕ ਲਾਈ ਗਈ ਸੀ ਵਿਰਾਸਤੀ ਖੇਡਾਂ ਤੇ, ਤੇ ਜਿਹੜਾ ਇਕੱਠ ਰੱਖਿਆ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਤੇ ਕੀ ਕਹਿਣਾ ਤੁਹਾਡਾ?
ਇਕੱਠ ਜੀ ਪੰਜਾਬ ਚੋਂ, ਹਰਿਆਣੇ, ਦਿੱਲੀ ਤੋਂ, ਪੰਜਾਬ ਦੇ ਅਹ, ਇੰਡੀਆ ਦੇ ਵੱਖ-ਵੱਖ ਸਟੇਟਾਂ ਤੋਂ ਲੋਕ ਆਪ ਮੁਹਾਰੇ ਆਏ ਆ। ਇੱਥੇ ਕੋਈ ਬੰਦਾ ਕਿ ਕੋਈ ਕਿਸੇ ਨੂੰ ਕਿਰਾਇਆ ਨਹੀਂ ਦਿੱਤਾ ਗਿਆ, ਕੋਈ ਸਾਰੇ ਬੰਦੇ ਆਪੋ ਆਪਣਾ ਖਰਚਾ ਕਰਕੇ ਹੁੰਮ ਹੁਮਾ ਕੇ ਪਹੁੰਚੇ। ਗਿਣਤੀ ਲੱਖਾਂ ਦੇ ਵਿੱਚ ਤੁਹਾਡੇ ਸਾਹਮਣੇ ਆ। ਸੜਕਾਂ ਜਾਮ ਨੇ, ਇੰਟੈਲੀਜੈਂਸ ਦੀਆਂ ਰਿਪੋਰਟਾਂ ਫੇਲ ਨੇ, ਲੱਖਾਂ ਦੇ ਉੱਤੇ ਗਿਣਤੀ ਹੈ ਇਹ।
ਜਿਸ ਤਰ੍ਹਾਂ ਕਿ ਖਾਲਸਾ ਜੀ ਫਰੀਦਕੋਟ ਵਾਲੇ ਐਮਪੀ ਨੇ ਕਿਹਾ ਕਿ ਜਿਹੜਾ ਫਰਮਾਨ ਵਾਪਸ ਲੈ ਲਿਆ, ਕਿ ਪਤਾ ਤੁਹਾਨੂੰ ਉਹਦੇ ਬਾਰੇ?
ਹਾਂਜੀ, ਉਹ ਸਰਕਾਰ ਦੇ ਜਿਹੜਾ ਐਨੀਮਲ ਹਸਬੈਂਡਰੀ ਬੋਰਡ ਤੇ ਐਨੀਮਲ ਵੈਲਫੇਅਰ ਬੋਰਡ ਹੈ, ਉਹਨਾਂ ਨੇ ਇੱਕ ਲੈਟਰ ਕੱਢੀ ਸੀ ਕਬੂਤਰਬਾਜ਼ੀ ਦੇ ਖਿਲਾਫ। ਪਹਿਲਾਂ ਪੇਟਾ ਮੇਲ ਕਰਦੀ ਸੀ ਤੇ ਪੁਲਿਸ ਪ੍ਰਸ਼ਾਸਨ ਸਾਨੂੰ ਐਸਐਸਪੀ ਸਾਹਿਬ ਤੋਂ ਉੱਤੋਂ ਲੈਟਰ ਆ ਜਾਂਦੀ ਮੇਲ, ਬਾਜ਼ੀਆਂ ਰੁਕ ਜਾਂਦੀਆਂ ਸੀਗੀਆਂ। ਇਹ ਇੱਕ ਪਿੰਡਾਂ ਦਾ ਵਿਰਾਸਤੀ ਖੇਡ ਆ, ਸਾਡੇ ਪਿਓ ਦਾਦਾ ਤੋਂ ਇਹ ਖੇਡ ਨਾਲ ਜੁੜੇ ਹੋਏ ਨੇ। ਜਿਹੜੀ ਇਹ ਖੇਡ ਆ, ਇਹ ਕੋਈ ਇੱਥੇ ਮਤਲਬ ਅਸੀਂ ਕਲੂਟ ਨਹੀਂ ਕਰਦੇ ਹੈਗੇ। ਉਹ ਜਿਹੜਾ ਬਲਦਾਂ ਵਾਲਾ ਤਾਮਿਲਨਾਡੂ ਦਾ ਐਕਟ ਹੈ ਉੱਨੀ ਸੌ ਸੱਠ, ਉਹ ਦੋ ਹਜ਼ਾਰ ਚੌਦਾਂ ਦਾ ਉਹ ਐਕਟ ਲਾ ਕੇ ਲੈਟਰ ਭੇਜਦਾ ਸੀ।
ਦੋ ਹਜ਼ਾਰ ਚੌਦਾਂ ਦਾ
ਪੁਲਿਸ ਨਹੀਂ ਪੜ੍ਹਦੀ ਸੀ, ਐਸਐਚਓ ਨਹੀਂ ਪੜ੍ਹਦਾ ਸੀ। ਐਸਐਚਓ ਨੇ ਵਿੱਚ ਤਾਂ ਥਾਣਿਆਂ ਦੇ ਵਿੱਚ ਉਹ ਕੇਸ ਵੀ ਹਾਰੀ ਹੋਈ ਹੈ ਪੇਟਾ।
ਉਹ ਉਹ ਕੇਸ ਹੀ ਹਾਰ ਗਿਆ ਉਹ
ਥਾਣਿਆਂ ਦੇ ਵਿੱਚ ਵਿੱਚ ਪੁਲਿਸ ਪ੍ਰਸ਼ਾਸਨ ਨੇ ਅਨਾਉਂਸਮੈਂਟਾਂ ਵੀ ਕਰਾਈ, ਬਾਜੀ ਨਹੀਂ ਹੋਣ ਦੇਣੀ। ਇਹ ਸਰਕਾਰ 'ਚ ਪਹਿਲੀ ਵਾਰੀ ਹੋਇਆ, ਇਸ ਤੋਂ ਪਹਿਲਾਂ ਕਦੇ ਨਾਲ ਇਹ ਗੱਲ ਬੀਤੀ ਨਹੀਂ ਸੀ ਜੀ।
ਆਪਣਾ ਸਰਕਾਰ ਪਹਿਲਾਂ ਬੈਨ ਕਰਦੀ ਬਾਜੀ ਨੂੰ, ਫਿਰ ਬੈਨ ਖੋਲ ਦਿੰਦੀ ਹੈ। ਇਹ ਸਰਕਾਰ ਦਾ ਮਜ਼ਾਕ ਤੁਹਾਨੂੰ ਕਿੱਦਾਂ ਲੱਗਦਾ?
ਇਹ ਸਰਕਾਰ ਦੀ ਬਹੁਤ ਮਾੜੀ ਗੱਲ ਆ ਜੀ। ਇਹ ਇਹ ਲੋਕਾਂ ਦਾ ਰੁਜ਼ਗਾਰ ਵੀ ਹੈ, ਲੋਕਾਂ ਦਾ ਸ਼ੌਕ ਵੀ ਹੈ। ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ। ਸਾਡੇ ਸ਼ੌਂਕੀ ਭਰਾ ਦੇਖੋ ਅੱਜ ਕਿੰਨੀ ਨੌਜਵਾਨ ਵੱਡੀ ਗਿਣਤੀ ਚ ਆਏ ਆ। ਇਹ ਨਸ਼ਿਆਂ ਤੋਂ ਦੂਰ ਨੇ, ਆਪਦੇ ਕੰਮ 'ਚ ਬਿਜ਼ੀ ਨੇ ਤੇ ਇੱਕ ਭਰਾ ਦੇ ਘਰੇ ਚਾਰ ਚਾਰ ਬੰਦੇ ਸ਼ੌਂਕ ਲਈ ਰੱਖੇ ਹੋਏ ਆ, ਸਾਂਭਣ ਸੰਭਾਲ ਲਈ ਏਸੀ, ਕੂਲਰ ਤੇ ਵੈਂਟੀ ਦੇ ਸਾਰਾ ਪ੍ਰਬੰਧ ਆ। ਚੰਗਾ ਸਾਡਾ ਵੈਕਸੀਨੇਸ਼ਨ ਕਰਦੇ ਆ, ਦਵਾਈਆਂ ਦਿੰਦੇ ਆ। ਸਰਕਾਰ ਸਾਡਾ ਉਹ ਪੱਖ ਨਹੀਂ ਦੇਖ ਰਹੀ, ਪੇਟਾ ਕਿ ਜੋ ਬਾਹਰ ਦੀ ਸੰਸਥਾ ਹੈ ਪ੍ਰਾਈਵੇਟ, ਉਹਦੀ ਮੰਨ ਰਹੀ ਹੈ।
ਜੇ ਆਪਾਂ ਦੇਖੀਏ ਵਪਾਰ ਨਾਲ ਵੀ ਜੋੜਿਆ ਜਾਂਦਾ ਇਹਨੂੰ, ਕਿੰਨੇ ਕਰੋੜਾਂ ਦਾ ਬਿਜ਼ਨਸ ਹੁੰਦਾ ਜੀ ਇਹ?
ਬਿਲਕੁਲ ਜੀ, ਬਿਜ਼ਨਸ ਨਹੀਂ ਜੀ, ਸ਼ੌਂਕ ਨਾਲ ਜੁੜਿਆ। ਜਿਵੇਂ ਹੁਣ ਘਰੇ ਇੱਕ ਬੰਦਾ ਰੱਖਿਆ ਦਸ ਹਜ਼ਾਰ ਤੇ ਕਿਸੇ ਨੇ ਪੰਦਰਾਂ ਹਜ਼ਾਰ ਤੇ, ਉਹਦਾ ਰੁਜ਼ਗਾਰ ਹੈ ਜੀ, ਉਹਦਾ ਪਰਿਵਾਰ ਇਸ ਤੇ।
ਜੇ ਆਪਾਂ ਬਾਜੀ ਦੀ ਗੱਲ ਕਰੀਏ, ਕਬੂਤਰਬਾਜੀ ਕਿੰਨੇ ਕੁ ਲੱਖਾਂ ਤੱਕ ਜਾ ਵੜਦੀ ਹੈ ਜੀ?
ਬਾਜੀ ਜੀ ਪਿੰਡਾਂ ਦੇ ਸਰਪੰਚ, ਪਿੰਡਾਂ ਦੇ ਪੰਚਾਇਤਾਂ ਇਨਾਮ ਦਿੰਦੀਆਂ ਜੀ, ਮੋਟਰਸਾਈਕਲ, ਸਕੂਟਰ, ਟਰੈਕਟਰ। ਹੁਣ ਟਰੈਕਟਰ ਚਾਰ ਲੱਖ ਦਾ, ਪੰਚਾਇਤ ਇਕੱਠੇ, ਪੰਚਾਇਤ ਚ ਸ਼ੌਂਕੀ ਬੰਦੇ ਇਕੱਠੇ ਹੋ ਕੇ ਇਨਾਮ ਦਿੰਦੇ ਆ ਜੀ। ਲੱਖਾਂ ਦੀ ਗੇਮ ਆ ਫਿਰ ਇਸ ਹਿਸਾਬ ਨਾਲ ਤਾਂ ਇਹ
ਤੇ ਵੀਰ ਜੀ, ਇਹ ਜਿਹੜੀਆਂ ਰੋਕ ਕਬੂਤਰਬਾਜ਼ੀ ਤੋਂ ਇਲਾਵਾ ਪੰਜਾਬ ਸਰਕਾਰ ਨੇ ਹੋਰ ਕਿਹੜੀਆਂ ਵਿਰਾਸਤ ਲਾਈਆਂ?
ਹਾਂਜੀ, ਮੈਂ ਦੱਸਦਾ ਜੀ, ਇਹ ਜਿਹੜੀ ਰੋਕ ਹੈ ਬੈਲ ਗੱਡੀਆਂ ਦੇ ਲਾਈ ਸੀ ਪਹਿਲਾਂ ਤੋਂ, ਸਾਨੂੰ ਉਦੋਂ ਹੀ ਇਕੱਠੇ ਹੋਣਾ ਚਾਹੀਦਾ ਸੀ।
ਪੰਦਰਾਂ ਸਾਲਾਂ ਤੋਂ ਹੀ।
ਅੱਜ ਹੁਣ ਤੁਸੀਂ ਕਿਲ੍ਹਾ ਰਾਏਪੁਰ ਵੇਖ ਲਓ, ਕਿਲ੍ਹਾ ਰਾਏਪੁਰ ਦੀ ਜਿਹੜੀ ਖੇਡ ਮੇਲਾ ਉਹਦੇ ਤੇ ਪੀ ਐਚ ਡੀਆਂ ਹੁੰਦੀਆਂ, ਤੁਸੀਂ ਯੂਨੀਵਰਸਿਟੀਆਂ 'ਚ ਜਾ ਕੇ ਪੁੱਛੋ ਤੇ ਉਹ ਬੰਦ ਹੋ ਗਿਆ। ਸਾਡਾ ਸਾਰਿਆਂ ਨਾਲੋਂ ਪੁਰਾਣਾ ਖੇਡ ਮੇਲਾ ਸੀਗਾ। ਜੇ ਤੁਸੀਂ ਖੇਡਾਂ ਦੀ ਗੱਲ ਕਰੀਏ ਜਾਨਵਰਾਂ ਦੀ, ਤੇ ਇਹ ਓਲੰਪਿਕ 'ਚ ਵੀ ਜਿਹੜੀ ਓਲੰਪਿਕ ਹੈ, ਜਿਹੜੀ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਖੇਡ ਹੈ, ਦੇਸ਼ਾਂ ਸਾਰੇ ਦੇਸ਼ ਖੇਡਦੇ ਆ ਉੱਥੇ, ਉਹ ਵੀ ਪਹਿਲਾਂ ਜਾਨਵਰਾਂ ਦੀ ਹੁੰਦੀ ਸੀਗੀ। ਹੌਲੀ ਹੌਲੀ ਉਹਦੇ ਚੋਂ ਜਾਨਵਰ ਨਿਕਲਦੇ ਗਏ ਤੇ ਉਹ ਸਾਡੇ ਪਿੰਡਾਂ ਦੇ ਖੇਡ ਮੇਲਿਆਂ 'ਚ ਆ ਗਏ। ਤੇ ਜਿਹੜੀ ਪੇਟਾ ਦੀ ਆਪਾਂ ਲੈਟਰ ਦੀ ਗੱਲ ਕਰਦੇ ਆ, ਉਹ ਲੈਟਰ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਇੱਕ ਕੇਸ ਦਾ ਹਵਾਲਾ ਦਿੱਤਾ, ਉਹ ਕੇਸ ਅਪਲਾਈ ਕੀਤੇ ਦਾ ਹਵਾਲਾ ਕੀਤਾ, ਨਾ ਕਿ ਸੁਪਰੀਮ ਕੋਰਟ ਦਾ ਕੋਈ ਫੈਸਲਾ ਸੀਗਾ। ਉਹ ਕੇਸ ਵੀ ਪੇਟਾ ਹਾਰ ਚੁੱਕੀ ਹੈ ਦੋ ਹਜ਼ਾਰ ਤੇਈ 'ਚ। ਜਿਹੜਾ ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਸਟੇਟਾਂ ਦੇ ਜਿਹੜੇ ਅਧਿਕਾਰ ਹੈ, ਉਹਨਾਂ ਨੂੰ ਰੱਖਦੇ ਹੋਏ ਉਹਨਾਂ ਨੂੰ ਪੀਟਾ ਉੱਥੇ ਕੇਸ ਹਾਰ ਗਈ ਹੈ। ਇਹ ਜਿਹੜੀ ਲੈਟਰ ਤੇ ਕਬੂਤਰਾਂ ਦੀਆਂ ਬਾਜ਼ੀਆਂ ਬੰਦ ਕੀਤੀਆਂ ਸੀ, ਉਹ ਬਲਦਾਂ ਦਾ ਕੇਸ ਸੀ। ਪੇਟਾ ਦੇ ਇੱਕ ਇੱਕ ਮੂਰਖ ਬੰਦੇ ਨੇ ਇਹੋ ਜਿਹੀ ਚਿੱਠੀ ਕੱਢੀ ਹੈ ਵੀ ਜਿਹਨੂੰ ਬਲਦ ਦੇ ਕਬੂਤਰ ਦਾ ਨਹੀਂ ਪਤਾ, ਉਹਦੀ ਇੱਕ ਆਈਏਐਸ ਲੈਵਲ ਦੇ ਅਧਿਕਾਰੀ ਉਹਦੀ ਚਿੱਠੀ ਪੜ੍ਹੀ ਜਾਂਦੇ ਆ, ਜਿਹੜੀ ਫਾਰਵਰਡ ਕਰੀ ਜਾਂਦੇ ਆ।
ਫਾਰਵਰਡ ਕਰੀ ਜਾਂਦੇ ਆ।
ਜਿਹੜਾ ਬਲਦ ਹੈ ਤੇ ਕਬੂਤਰ ਦਾ ਦੀ ਜਿਹਨੂੰ ਮੈਂਸ਼ਨ ਦਾ ਪਤਾ, ਉਹ ਬਲਦ ਦਾ ਕੇਸ ਹੈ ਜਿਹੜਾ ਸੁਪਰੀਮ ਕੋਰਟ ਸੀ, ਉਹ ਵੀ ਪੇਟਾ ਹਾਰ ਗਈ ਹੈ। ਅਸੀਂ ਪਹਿਲਾਂ ਕੁੱਤਿਆਂ ਦੇ ਵੀ ਉਹ ਫਰਜ਼ੀ ਚਿੱਠੀ ਬਣਾ ਕੇ ਭੇਜਦੇ ਸੀਗੇ ਤੇ ਉਹਦੇ 'ਚ ਵੀ ਉਹ ਦੋ ਹਜ਼ਾਰ ਵੀਹ 'ਚ ਵੀ ਹਾਰੇ ਵੇ ਆ, ਹਾਈ ਕੋਰਟ 'ਚ ਹਾਰੇ ਆ, ਪੇਟਾ ਹਾਈ ਕੋਰਟ 'ਚ ਨਹੀਂ ਆਈ।
ਵਰਲਡ
ਦੋ ਹਜ਼ਾਰ ਵੀਹ 'ਚ ਹਾਈ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੋਇਆ ਵਿਆ, ਜਿਹਦੇ 'ਚ ਸਾਡੇ ਕੁੱਤੇ ਬਹਾਲ ਹੋਏ ਆ, ਕੁੱਤਿਆਂ ਨੇ ਜਿਹੜਾ ਖੇਡਾਂ ਹੋ ਸਕਦੀਆਂ। ਉਹ ਫਿਰ ਚਿੱਠੀਆਂ ਦੋ ਹਜ਼ਾਰ ਚੌਵੀ 'ਚ ਉਹਨਾਂ ਨੇ ਭੇਜੀਆਂ, ਉਹਨਾਂ ਦਾ ਵੀ ਅਸੀਂ ਹਾਈ ਕੋਰਟ 'ਤੇ ਜਾ ਕੇ ਕੇਸ ਫਾਈਲ ਕੀਤਾ ਵਿਆ ਤੇ ਉਮੀਦ ਹੈ ਉਹ ਫਿਰ ਜਿੱਤਾਂਗੇ, ਕਿਉਂਕਿ ਦੋ ਹਜ਼ਾਰ ਵੀਹ 'ਚ ਅਸੀਂ ਜਿੱਤਿਆ, ਉਦੋਂ ਪੀਟਾ ਹਾਈ ਕੋਰਟ ਆਈ ਵੀ ਨਹੀਂ।
ਵਰਲਡ ਦੀਆਂ ਸਾਰੀਆਂ ਕੰਟਰੀਆਂ ਵਿੱਚ ਗ੍ਰੇਹਾਉਂਡ ਰੇਸਾਂ ਹੁੰਦੀਆਂ ਨੇਗੀਆਂ। ਮੈਂ ਆਸਟ੍ਰੇਲੀਆ ਪੀਆਰ ਆ, ਉੱਥੋਂ ਦਾ ਵਸਨੀਕ ਆ, ਸਿਰਫ ਸ਼ੌਂਕ ਲਈ ਇੰਡੀਆ ਆਇਆ ਮੈਂ। ਹਰ- ਸਾਡੇ ਮੇਰੇ ਵਰਗੇ ਬਹੁਤ ਐਨ ਆਰ I ਕਬੂਤਰਾਂ ਲਈ ਵੀ ਆਉਂਦੇ ਆ, ਬਲਦਾਂ ਲਈ ਵੀ ਤੇ ਕੁੱਤਿਆਂ ਲਈ ਵੀ ਆਉਂਦੇ ਆ। ਵਰਲਡ ਦੀ ਆਈਡੈਕਸ ਜਿਹੜੀ ਲੈਬ ਆ ਵਰਲਡ ਲੈਵਲ ਦੀ, ਉਹ ਕਹਿੰਦੀ ਆ ਵੀ ਕੁੱਤਾ ਜਿਹੜਾ ਗ੍ਰੇਹਾਉਂਡ ਬਣੇ ਹੀ ਭੱਜਣ ਲਈ ਆ, ਵੀ ਇਹਨੂੰ ਕੋਈ ਰੋਕ ਨਹੀਂ। ਤੇ ਇੱਥੇ ਸਾਡੇ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹ ਉਹ ਸਾਨੂੰ ਰੋਕ ਦਿੰਦੇ ਆ। ਜਿਹੜੀ ਪੋਲੋ ਖੇਡ ਹੁੰਦੀ ਆ, ਅ- ਆਪਣਾ ਪੀਏਪੀ ਜਲੰਧਰ ਵੀ ਹੁੰਦੀ ਆ, ਉਹਦੇ 'ਚ ਜਿਹੜਾ ਉੱਪਰ ਜੌਕੀ ਪੈਂਦਾ, ਉਹਦਾ weight ਉਣੰਜਾ ਕਿਲੋ ਤੋਂ ਬਾਹਠ ਕਿਲੋ ਆਧਾਰਿਤ ਇੱਕ ਇੱਕ ਮੰਨ ਲਓ ਜੇ ਗ੍ਰਾਮ ਵੀ ਵੱਧਦਾ ਤਾਂ ਰੂਲ ਹੈ ਕਿ ਸਪੀਡ ਤਿੰਨ ਕਿਲੋਮੀਟਰ ਘਟਦੀ ਹੈ ਤਿੰਨ। ਤੇ ਜਿਹੜੇ ਪ- ਆਪਣੇ ਪੁਲਿਸ ਵਾਲੇ ਭਰਾ ਹੈ, ਉਹ ਕੁਆਂਟਲ ਕੁਆਂਟਲ ਦੇ ਬੈਠੇ ਆ, ਉਦੋਂ ਨਹੀਂ ਰੋਕ ਪੇਟਾ, ਉਦੋਂ ਨਹੀਂ ਪੇਟਾ ਰੋਕਦੀ। ਹੁਣ ਮਾਰਕੋ ਦੇਸ਼ ਦੇ ਵਿੱਚ ਵਰਲਡ ਕੱਪ ਆਉਣਾ, ਉਦੋਂ ਤਿੰਨ ਲੱਖ ਕੁੱਤਾ ਮਾਰਨਾ, ਉਦੋਂ ਪੇਟਾ ਕਿੱਥੇ ਆ? ਅਸੀਂ ਪੰਜਾਬੀ ਗਊਆਂ ਦੀ ਸੇਵਾ ਕਰਨ ਵਾਲੇ ਬੰਦੇ ਆ, ਕੁੱਤਿਆਂ ਦੀ ਸੇਵਾ ਕਰਨ ਵਾਲੇ ਬੰਦੇ ਆ। ਸਾਨੂੰ ਹੀ ਪੰਜਾਬ ਨੂੰ ਕਿਉਂ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ? ਕੀ ਸਾਨੂੰ ਨਸ਼ਿਆਂ ਵੱਲ ਧੱਕਣਾ, ਤੁਹਾਡੀ ਜਵਾਨੀ ਨਸ਼ਿਆਂ ਵੱਲ ਧੱਕਣਾ ਪ੍ਰਸ਼ਾਸਨ ਨੇ?